ਵੇਲੇ ਅਸੀਂ ਖਰੜ ਦੇ ਵਿੱਚ ਮੌਜੂਦ ਹਾਂ, ਜਿੱਥੇ 1-2 ਘੰਟੇ ਨਹੀਂ ਬਲਕਿ 3 ਦਿਨ ਹੋ ਚੁੱਕੇ ਨੇ ਲਾਈਟ ਦਾ ਕੱਟ ਲੱਗਿਆ ਹੋਇਆ।
ਸਾਰੀ ਰਾਤ ਚਾਹੇ 200 ਕਾਲ ਕਰ ਲਓ, ਜੇ ਕੋਈ ਫੋਨ ਚੱਕ ਲੇ ਤਾਂ ਕਹਿ ਦਿਓ, ਇੱਕ ਸਿੰਗਲ ਕਾਲ ਵੀ। ਇੱਕ ਕੱਲ ਸਿਰਫ ਫਿਊਜ਼ ਲਵਾਉਣ ਲਈ ਐਸਡੀਓ ਸਾਹਿਬ ਨੂੰ ਫੋਨ ਕਰਨਾ ਪਿਆ। ਤੁਸੀਂ ਇਸ ਤੋਂ ਹਿਸਾਬ ਲਾ ਲਓ ਵੀ ਥੱਲੇ ਕੀ ਹੁੰਦਾ ਹੋਣਾ।
ਸਰਕਾਰ ਤਾਂ ਦਾਅਵੇ ਕਰ ਰਹੀ ਹੈ ਕਿ ਪੰਜਾਬ 'ਚ ਬਿਜਲੀ ਦੀ ਕਮੀ ਨਹੀਂ ਹੈ, ਇੱਥੇ ਦਾ ਸਰਪਲਸ ਸੂਬਾ ਹੈਗਾ ਹੈ।
ਉਰੇ ਤਾਂ ਹੈ ਹੀ ਨਹੀਂ, ਲਾਈਟ ਹੀ ਨਹੀਂ ਹੈਗੀ ਜੀ ਬਿਲਕੁਲ ਵੀ। ਉਰੇ 3 ਦਿਨ ਹੋ ਗਏ, ਇੱਕ ਫੇਸ ਤਾਂ ਰੈਗੂਲਰ ਆ ਹੀ ਨਹੀਂ ਰਿਹਾ।
3 ਦਿਨ ਹੋ ਗਏ ਜੀ, ਇਸ ਤਰ੍ਹਾਂ ਹੀ ਚੱਲ ਰਿਹਾ। ਵੋਲਟੇਜ ਤਕਰੀਬਨ 100 ਵੋਲਟ, 90 ਵੋਲਟ ਆਉਂਦੀ ਹੈ ਜੀ ਬਸ।
ਕਾਫੀ ਹਾਰਟ ਪੇਸ਼ੈਂਟ ਹੈਗੇ, ਬਿਮਾਰ ਹੈਗੇ, ਬੱਚੇ, ਬੁੱਢੇ, ਬਜ਼ੁਰਗਾਂ ਨੂੰ ਬਿਜਲੀ ਬਿਨਾਂ ਬਹੁਤ ਔਖਾ ਹੋਇਆ ਵਾ। ਕਿਸੇ ਲਈ ਵੀ ਕੋਈ ਜਾਨੀ ਨੁਕਸਾਨ ਹੋ ਜਾਂਦਾ, ਇਹਦਾ ਪ੍ਰਸ਼ਾਸਨ ਜ਼ਿੰਮੇਵਾਰ ਹੋਵੇ।
ਪੰਜਾਬ ਨੂੰ ਬਿਜਲੀ ਸਰਪਲਸ ਸੂਬਾ ਕਿਹਾ ਜਾਂਦਾ ਹੈ, ਪਰ ਜੋ ਅਸਲੀਅਤ ਹੈ ਉਹ ਦਾਅਵਿਆਂ ਤੋਂ ਕਿਤੇ ਪਰੇ ਹੈ। ਇਸ ਵੇਲੇ ਅਸੀਂ ਖਰੜ ਦੇ ਵਿੱਚ ਮੌਜੂਦ ਹਾਂ, ਜਿੱਥੇ 1-2 ਘੰਟੇ ਨਹੀਂ ਬਲਕਿ 3 ਦਿਨ ਹੋ ਚੁੱਕੇ ਨੇ ਲਾਈਟ ਦਾ ਕੱਟ ਲੱਗਿਆ ਹੋਇਆ। ਅੱਤ ਦੀ ਗਰਮੀ ਪੈ ਰਹੀ ਹੈ, ਜਿਹਦੇ ਵਿੱਚ ਜਿਹੜੇ ਲੋਕ ਨੇ, ਖਰੜ ਵਾਸੀ ਨੇ, ਉਹਨਾਂ ਨੂੰ ਕਾਫੀ ਦਿੱਕਤ ਦਾ ਸਾਹਮਣਾ ਕਰਨਾ ਪੈ ਰਿਹਾ। ਕੁਝ ਇਲਾਕੇ ਦੇ ਲੋਕ ਮੌਜੂਦ ਹੈਗੇ ਨੇ ਜਿਨ੍ਹਾਂ ਵੱਲੋਂ ਰੋਸ ਜ਼ਾਹਰ ਕੀਤਾ ਜਾ ਰਿਹਾ ਹੈ ਕਿ ਕਿਸ ਤਰ੍ਹਾਂ ਦੇ ਨਾਲ ਇੱਥੇ ਤੁਸੀਂ ਹੁਣ ਗੁਜ਼ਾਰਾ ਕਰ ਰਹੇ ਹੈਗੇ ਹੋ, ਕਿ ਬਿਜਲੀ ਨੂੰ ਕਿੰਨੇ ਦਿਨ ਹੋਏ ਗਏ ਨੂੰ?
ਕਈ ਇੱਕ ਵਾਰ ਚੱਲ ਜੇ, ਮੁੜ ਕੇ ਆਉਂਦੀ ਵੀ ਨਹੀਂ।
ਕਿੰਨੇ ਦਿਨ ਹੋਏ ਕੱਟ ਲੱਗੇ ਨੂੰ?
3-4 ਦਿਨ ਲਗਾਤਾਰ ਰਹੀ ਆ।
ਸੋ ਕਿਵੇਂ ਗੁਜ਼ਾਰਾ ਹੋ ਰਿਹਾ ਫਿਰ?
ਤੇ ਗੁਜ਼ਾਰਾ ਰਾਤ ਨੂੰ ਜਿੱਥੇ ਮਰਜ਼ੀ ਸੌਂ ਜੀ, ਇਹਨੇ ਸਿਹਤ ਕਿਸ ਤਰ੍ਹਾਂ। ਹਾਂਜੀ।
ਫਿਰ ਗਰਮੀ 'ਚ ਨੀਂਦ ਆ ਜਾਂਦੀ ਹੈ?
ਤੇ ਬਾਕੀ ਜੇ ਅਸੀਂ ਇੱਕ ਦਿਨ ਅਸੀਂ ਬੱਤੀ ਚਲੀ ਗਈ, ਸਾਰੀ ਗਈ ਹੈ, ਅਸੀਂ ਜਿਹੜੇ ਲਾਈਨਮੈਨ ਸੀ ਉਹਨਾਂ ਨੂੰ ਆਖਿਆ, ਫੋਨ ਕਰਦੇ ਰਹੇ, ਕਹਿੰਦੇ ਅਸੀਂ ਬਿਜਲੀ ਠੀਕ ਕਰਕੇ ਜਾਵਾਂਗੇ। ਜਦੋਂ 10 ਵੱਜ ਗਏ, ਕਹਿੰਦੇ ਸਾਡਾ ਟਾਈਮ ਖਤਮ ਹੋ ਗਿਆ। ਫਿਰ ਬੰਦੇ ਬਿਜਲੀ ਬੋਰਡ 5 ਬੰਦੇ ਗਏ, ਉੱਥੇ ਕੋਈ ਬੰਦਾ ਨਹੀਂ। ਜੇ 10 ਤੋਂ 6 ਡਿਊਟੀ ਹੁੰਦੀ ਹੈ, ਉਹ ਬੰਦੇ ਕਿੱਥੇ ਗਏ ਉਹਨਾਂ ਪੁੱਛੋ। ਹਾਂਜੀ।
ਸੋ ਕਿਸ ਤਰ੍ਹਾਂ ਦੇ ਨਾਲ ਭਾਈ, ਹਾਲਾਂਕਿ ਗਰਮੀ ਦਾ ਕਹਿਰ ਵੀ ਹੈਗਾ ਆ, ਕੰਪਲੇਨ ਨੰਬਰ ਵੀ ਦਿੱਤਾ ਗਿਆ, ਜੇਕਰ ਬਿਜਲੀ ਕੱਟ ਲੱਗਦਾ ਹੈ, ਕੋਈ ਸੁਣਵਾਈ ਹੁੰਦੀ ਹੈ ਫੋਨ ਕਰਨ ਦੀ?
ਨਾ ਜੀ ਨਾ, ਬਸ ਕੰਪਲੇਂਟ ਲੈਂਦੇ ਆ ਜੀ, ਕੋਈ ਸੁਣਵਾਈ ਨਹੀਂ, ਕੋਈ ਬੰਦਾ ਨਹੀਂ ਆਉਂਦਾ ਠੀਕ ਕਰਨ। ਅੱਜ ਜਾ ਕੇ ਫਿਰ ਐਮਸੀ ਤੋਂ ਫੋਨ ਕਰਵਾਇਆ ਤਾਂ ਠੀਕ ਹੋਈ ਹੈ ਜੀ ਲਾਈਟ। 3 ਦਿਨ ਹੋ ਗਏ ਜੀ, ਇਸ ਤਰ੍ਹਾਂ ਹੀ ਚੱਲ ਰਿਹਾ। ਵੋਲਟੇਜ ਤਕਰੀਬਨ 100 ਵੋਲਟ, 90 ਵੋਲਟ ਆਉਂਦੀ ਹੈ ਜੀ ਬਸ, ਇਸ ਤੋਂ ਇਲਾਵਾ।
ਜਿਸ ਤਰ੍ਹਾਂ ਵੋਲਟੇਜ ਘਟਦੀ ਫਿਰ ਸਮਾਨ ਵੀ ਸੜਦਾ ਹੋਣਾ ਤੁਹਾਡਾ?
ਹਾਂਜੀ, ਬਹੁਤ ਸੜ ਜਾਂਦਾ ਜੀ, ਬਹੁਤ ਟੀਵੀ ਵਗੈਰਾ, ਹੋਰ ਵਗੈਰਾ ਸੜ ਜਾਂਦੇ, ਏਸੀ ਵਗੈਰਾ ਸਾਰੇ ਸੜਦੇ ਹੈਗੇ ਜੀ। ਤੇ ਇੱਥੇ ਮਤਲਬ ਕਾਫੀ ਹਾਰਟ ਪੇਸ਼ੈਂਟ ਹੈਗੇ, ਬਿਮਾਰ ਹੈਗੇ, ਬੱਚੇ, ਬੁੱਢੇ, ਬਜ਼ੁਰਗਾਂ ਨੂੰ ਬਿਜਲੀ ਬਿਨਾਂ ਬਹੁਤ ਔਖਾ ਹੋਇਆ ਵਾ। ਕਿਸੇ ਲਈ ਵੀ ਕੋਈ ਜਾਨੀ ਨੁਕਸਾਨ ਹੋ ਜਾਂਦਾ, ਇਹਦਾ ਪ੍ਰਸ਼ਾਸਨ ਜ਼ਿੰਮੇਵਾਰ ਹੋਵੇਗਾ। ਸਮਝਿਆ ਮੇਰੀ ਗੱਲ ਨੂੰ? ਵੀ ਛੇਤੀ ਤੋਂ ਛੇਤੀ ਇਸ ਨੂੰ ਮਤਲਬ ਰੈਗੂਲਰ ਕੀਤਾ ਜਾਵੇ ਤੇ ਸਾਨੂੰ ਦੱਸਿਆ ਜਾਵੇ ਕਾਰਨ ਕਿਆ, ਕਿਉਂ ਨਹੀਂ ਬਿਜਲੀ ਆਉਂਦੀ ਹੈਗੀ। ਬਿਜਲੀ ਸਪਲਾਈ ਹੈ ਜਿਹੜੀ, ਇਹ ਪੰਜਾਬ ਸਰਕਾਰ ਕਹਿੰਦੇ ਸੀ ਵੀ ਹਾਂ ਮਤਲਬ ਇਹ ਕੱਟ ਨਹੀਂ ਲੱਗੂਗੇ, ਹੁਣ ਇਹ ਕੱਟ ਪਰ ਕੱਟ ਲੱਗ ਰਿਹਾ। ਸਾਨੂੰ ਸਮਝ ਨਹੀਂ ਆਉਂਦੀ ਹੈਗੀ ਇਹ ਬਿਜਲੀ ਵਾਲੇ ਮਤਲਬ ਇਹ ਕਿਆ ਕਰ ਰਹੇ ਆ, ਵੀ ਸਰਕਾਰ ਦਾ ਕੰਟਰੋਲ ਨਹੀਂ ਹੈਗਾ, ਇਹ ਕਿਉਂ ਮਤਲਬ ਲੋਕਾਂ ਨੂੰ ਪਰੇਸ਼ਾਨ ਕਰ ਰਹੇ ਹਨ। ਅਸੀਂ ਬੇਨਤੀ ਕਰਦੇ ਹਾਂ ਸਰਕਾਰ ਨੂੰ ਵੀ ਉਹ ਛੇਤੀ ਤੋਂ ਛੇਤੀ ਇਹਨਾਂ ਤੋਂ ਸਾਨੂੰ ਰਾਹਤ ਦਵਾਈ ਜਾਵੇ ਬਿਜਲੀ ਦੇ ਕੱਟਾਂ।
ਸਰਕਾਰ ਤਾਂ ਦਾਅਵੇ ਕਰ ਰਹੀ ਹੈ ਕਿ ਪੰਜਾਬ 'ਚ ਬਿਜਲੀ ਦੀ ਕਮੀ ਨਹੀਂ ਹੈ, ਇੱਥੇ ਤਾਂ ਸਰਪਲਸ ਸੂਬਾ ਹੈਗਾ ਆ।
ਉਰੇ ਤਾਂ ਹੈ ਹੀ ਨਹੀਂ, ਲਾਈਟ ਹੀ ਨਹੀਂ ਹੈਗੀ ਜੀ ਬਿਲਕੁਲ ਵੀ।
ਉਹ ਦਾਅਵੇ ਝੂਠੇ।
ਉਰੇ 3 ਦਿਨ ਹੋ ਗਏ ਇੱਕ ਫੇਸ ਤਾਂ ਰੈਗੂਲਰ ਆ ਹੀ ਨਹੀਂ ਰਿਹਾ। ਤੇ ਹੁਣ ਲੋਕੀ ਜਿਹੜੇ ਇੱਕ ਫੇਸ ਤੋਂ ਲਾਈਟ ਚੱਲ ਰਹੀ ਆ, ਉਹ ਵਿਚਾਰੇ ਲੋਕੀ ਪਰੇਸ਼ਾਨ ਹੋ ਰਹੇ ਆ ਵੀ ਹਾਂ ਵੀ ਸਾਨੂੰ ਦੋ। ਹੁਣ ਸਾਡੇ ਖੁਦ ਨਾ ਕੱਲ੍ਹ ਲਾਈਟ ਸੀਗੀ, ਨਾ ਪਰਸੋਂ ਲਾਈਟ ਸੀ, ਨਾ ਚੌਥੇ ਲਾਈਟ ਸੀਗੀ, ਤੇ ਮੇਰੇ ਖਿਆਲ ਤੇ ਹੁਣ ਵੀ ਲਾਈਟ ਨਹੀਂ ਹੋਏਗੀ। ਤੇ ਲਾਈਟ ਆਉਂਦੀ ਹੈ, ਬਹੁਤ ਘੱਟ ਲਾਈਟ ਆਉਂਦੀ ਹੈ, ਕਦੇ ਲਾਈਟ ਘੱਟ ਆ ਗਈ, ਕਦੇ ਵੱਧ ਆ ਗਈ, ਫਰਿੱਜ ਸੜ ਗਏ, ਕੂਲਰ ਸੜ ਗਏ, ਸਭ ਕੁਝ ਇਸ ਤਰ੍ਹਾਂ ਹੀ ਨੁਕਸਾਨ ਹੁੰਦਾ ਆ।
ਸੋ ਬਾਪੂ, ਕਿਵੇਂ ਲੰਘ ਰਹੀਆਂ ਫਿਰ ਰਾਤਾਂ ਬਿਜਲੀ ਤੋਂ ਬਿਨਾਂ?
ਲਾਈਟ ਤੋਂ ਬਗੈਰ ਤਾਂ ਬਹੁਤ ਮੁਸ਼ਕਲ ਹੋ ਰਿਹਾ ਜੀ, ਬੱਚਿਆਂ ਦਾ ਬਹੁਤ ਮੁਸ਼ਕਲ ਹੋ ਰਿਹਾ, ਸੌਣਾ ਮੁਸ਼ਕਲ ਹੋ ਰਿਹਾ ਆ। ਇਹ ਇਸ ਹਾਲਤ ਵਿੱਚ ਤੋਂ ਜੀਣਾ ਮੁਸ਼ਕਲ ਹੀ ਹੋ ਗਿਆ, ਜੋ ਗਵਰਨਮੈਂਟ ਦੇ ਵਾਅਦੇ ਘਾਟੇ ਸਭ ਇੱਥੇ ਆ ਕੇ ਸਭ ਇੱਥੇ ਪੂਰੇ ਹੋ ਗਏ।
ਹੁਣ ਤਾਂ ਘਰਾਂ ਦੇ ਵਿੱਚ ਦਰਖਤ ਵੀ ਨਹੀਂ ਬਚੇ ਜਿਹੜਾ ਕਿ ਉਹਨਾਂ ਥੱਲੇ ਛਾਵੇਂ ਮਾਰੀਏ।
ਦਰਖਤ
ਕੁਛ ਨਹੀਂ ਬਚਿਆ ਆ। ਡਿਪਾਰਟਮੈਂਟ ਹੈ, ਡਿਪਾਰਟਮੈਂਟ ਵਾਲੇ ਆਪਣਾ ਟਾਈਮ ਪੂਰਾ ਕਰਦੇ ਆ, ਉਹ ਟਾਈਮ ਦੇਖ ਕੇ ਆਪਣਾ ਆਉਂਦੇ ਆ, ਟਾਈਮ ਦੇਖ ਕੇ ਚਲੇ ਜਾਂਦੇ ਆ, ਮਗਰ ਕਰਦਾ ਕੋਈ ਨਹੀਂ।
ਸੋ ਦੁਕਾਨਦਾਰਾਂ ਦੀ ਗਾਹਕੀ ਤੇ ਵੀ ਅਸਰ ਪੈ ਰਿਹਾ ਹੋਣਾ। ਕੁਝ ਜਿਹੜੇ ਕਿ ਇੱਥੇ ਮਹਿਲਾਵਾਂ ਮੌਜੂਦ ਨੇ, ਕਿੰਨੀ ਕੁ ਪਰੇਸ਼ਾਨੀ ਹੋ ਰਹੀ ਹੈ ਜੀ?
ਬਹੁਤ ਜ਼ਿਆਦਾ ਪਰੇਸ਼ਾਨੀ ਹੈ ਜੀ, ਬਹੁਤ ਪਰੇਸ਼ਾਨੀ ਹੈ। ਲਾਈਟ ਆਂਦੀ ਨਹੀਂ ਹੈਗੀ, ਸਾਰਾ ਦਿਨ ਬੈਠ ਕੇ, ਰਾਤ ਵੀ ਬੈਠ ਕੇ ਗਲੀਆਂ 'ਚ ਕੱਟੋ, ਕਿੱਥੇ ਕਿੱਥੇ ਜਾਓਗੇ ਦੱਸੋ? ਇਨਵਰਟਰ ਕੰਮ ਨਹੀਂ ਕਰ ਰਹੇ, ਗਰਮ ਠੰਡਾ ਪਾਣੀ ਨਹੀਂ, ਕਿੰਨੀ ਸਮੱਸਿਆ ਹੈ ਤੁਸੀਂ ਆਪ ਹੀ ਸਮਝ ਲਓ।
ਇਹ ਨਿੱਕੀ ਜਿਹੀ ਕੁੜੀ, ਤੁਸੀਂ ਹੱਥ ਵੇਖੋ ਤੁਸੀਂ, ਨਿੱਕੀ ਜਿਹੀ ਕੁੜੀ ਜਾਂ ਬਾਹਰ ਸਾਰੇ ਇਹ ਤੁਸੀਂ
ਬੱਚਿਆਂ ਦਾ ਹਾਲ ਦੇਖੋ।
ਸੋ 4 ਦਿਨ ਹੋ ਗਏ ਤੁਸੀਂ?
ਰਾਤ ਹੋ ਗਏ ਉੱਪਰ ਛੱਤ ਪਰ ਲੈ ਕੇ ਬੈਠੇ। ਬੱਚਾ ਵੀ ਨਹੀਂ ਸੁਣਦਾ, ਗਰਮੀ ਕੀ ਪਰੇਸ਼ਾਨ ਹੋ ਰਿਹਾ ਬਹੁਤ।
ਬੱਚਿਆਂ ਬਜ਼ੁਰਗਾਂ ਦਾ ਬਹੁਤ ਬੁਰਾ ਹਾਲ ਹੈ।
ਸੋ ਇਲੈਕਸ਼ਨਾਂ ਦੇ ਵਿੱਚ ਫਿਰ ਤਾਂ ਇੱਥੇ ਸਿਆਸੀ ਫੇਰੀਆਂ ਵੀ ਲੱਗਦੀਆਂ ਹੋਣੀਆਂ, ਕੋਈ ਉਮੀਦਵਾਰ ਨਹੀਂ ਆਂਦਾ, ਤੁਸੀਂ ਦੱਸਿਆ
ਨਹੀਂ ਆਇਆ ਹੈਗਾ। ਨਹੀਂ, ਅਜੇ ਕੋਈ ਨਹੀਂ ਆਇਆ ਇੱਧਰ ਕੋਈ ਵੀ। ਠੀਕ ਹੈ ਜੀ, ਮੈਨੂੰ ਤਾਂ ਪਰੇਸ਼ਾਨੀ ਇੰਨੀ ਹੋਈ ਆ, ਮੇਰਾ ਬੱਚਾ ਗਵਾਲੀਅਰ ਤੇ ਆਇਆ ਵਾ, ਉਹਨੇ ਟੈਸਟ ਦੇਣੇ, ਕੋਰਸ ਕਰਦਾ, ਹੁਣ ਨੈਟ ਚੱਲਦਾ ਹੀ ਨਹੀਂ ਹੈਗਾ, 4 ਦਿਨ ਹੋ ਗਏ। ਉਹ ਸਭ ਕੋ ਪਰੇਸ਼ਾਨ, ਉਹਨੇ ਟੈਸਟ ਦੇ ਕਿੱਕਣ ਦੇਣਾ ਜਦੋਂ ਉਹ ਪੜ੍ਹ ਨਹੀਂ ਸਕਦਾ। ਠੀਕ ਹੈ ਜੀ, ਉਹ 4 ਦਿਨ ਵਾਸਤੇ ਆਇਆ ਗਵਾਲੀਅਰ ਤੇ, ਉਹਦਾ ਟੈਸਟ ਹੈ ਵੀ, ਪਰ ਉਹ ਪੜ੍ਹ ਨਹੀਂ ਸਕਦਾ ਇਸ ਟਾਈਮ, ਕਦੇ ਕਿਤੇ ਬਹਿੰਦਾ, ਕਦੇ ਕਿਤੇ ਬਹਿੰਦਾ, ਪਰ ਜਿਹੜਾ ਨੈਟ ਹੀ ਨਹੀਂ ਚੱਲਦਾ ਉਹ ਕਿਆ ਕਰੂਗਾ?
ਸੋ ਬਿਜਲੀ ਦੇ ਨਾਲ ਨਾਲ ਪਾਣੀ ਦੀ ਸਪਲਾਈ ਤੇ ਵੀ ਕਿੰਨਾ ਕੁ ਅਸਰ ਪਿਆ? ਪਾਣੀ ਪੂਣੀ ਆਉਂਦਾ ਜੀ?
ਪਾਣੀ ਵੀ ਨਹੀਂ ਆਉਂਦਾ ਹੈਗਾ। ਪਾਣੀ ਤਾਂ ਵੈਸੇ ਆਈ ਜਾਂਦਾ ਹੈ, ਪਾਣੀ ਆਈ ਜਾਂਦਾ, ਪਾਣੀ ਆਈ ਜਾਂਦਾ ਹੈ।
ਪਾਣੀ ਹੈਗਾ ਜਾਂ ਇਕੱਲੀ ਬਿਜਲੀ ਕਿੱਲਤ ਹੈ?
ਥੋੜਾ ਥੋੜਾ ਪਾਣੀ ਆ ਰਿਹਾ, ਇੰਨਾ ਨਹੀਂ ਵੀ।
ਬਿਜਲੀ ਨਾਲ ਪਾਣੀ ਆਉਂਦਾ, ਜੇ ਬਿਜਲੀ ਨਹੀਂ ਹੈ ਤਾਂ ਪਾਣੀ ਵੀ ਨਹੀਂ ਆਉਂਦਾ ਹੈਗਾ। ਇਸ ਕਰਕੇ ਬਹੁਤ ਪਰੇਸ਼ਾਨੀ ਹੋਈ ਵੀ ਹੈ। ਨਹਾਉਣੇ ਧੋਣੇ ਤੇ ਨਹਾਉਣ ਧੋਣ ਤੇ ਕੱਪੜੇ ਧੋਣੇ ਤੇ ਜੇ ਬਿਜਲੀ ਨਹੀਂ ਹੁੰਦੀ ਤਾਂ ਪਾਣੀ ਵੀ ਨਹੀਂ ਹੁੰਦਾ ਹੈਗਾ। ਪਾਣੀ ਨਹੀਂ ਹੁੰਦਾ ਹੈਗਾ ਤਾਂ ਪੀਣ ਨੂੰ ਬੜਾ ਮੁਸ਼ਕਲ ਹੁੰਦਾ ਹੈਗਾ। ਬੰਦੇ ਮਤਲਬ ਬਜ਼ੁਰਗ ਬੱਚੇ ਜਿਹੜੇ, ਇਹਨਾਂ ਦਾ ਬਹੁਤ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ। ਇਸ ਲਈ ਸਰਕਾਰ ਨੂੰ ਅਸੀਂ ਬੇਨਤੀ ਕਰਦੇ ਹਾਂ ਵੀ ਛੇਤੀ ਤੋਂ ਛੇਤੀ ਇਹਨਾਂ ਕੱਟਾਂ ਨੂੰ ਦੂਰ ਕੀਤਾ ਜਾਵੇ।
ਸੋ ਇਲਾਕੇ ਦਾ ਕੌਂਸਲਰ ਕੀ ਕਰ ਰਿਹਾ ਜੀ ਫਿਰ?
ਕੌਂਸਲਰ ਸਾਹਿਬ ਨੂੰ ਹੁਣ ਵੀ ਮਿਲ ਕੇ ਆਏ ਜੀ, ਉਹ ਕਹਿੰਦੇ ਵੀ ਪਾਸ ਹੋ ਰੱਖਿਆ ਸਭ ਕੁਝ, ਵੀ ਟਰਾਂਸਫਾਰਮਰ ਅਲੱਗ ਲੱਗੇਗਾ ਔਰ ਇਹਦਾ ਪਰਮਾਨੈਂਟ ਸੋਲੂਸ਼ਨ ਹੋਏਗਾ ਸਭ ਕੁਝ। ਆ ਕੇ ਜੇਈ ਮੌਕਾ ਵੀ ਦੇਖ ਗਏ, ਲੇਕਿਨ 2 ਸਾਲ ਹੋ ਗਏ ਇਸ ਗੱਲ ਨੂੰ, ਨਾ ਤਾਂ ਕੋਈ ਆਇਆ ਮੁੜ ਕੇ, ਨਾ ਕੋਈ ਖੰਭਾ ਲੱਗਿਆ। ਆ ਤਾਰਾਂ ਦਾ ਹਾਲ ਦੇਖ ਲਓ ਉੱਪਰ।
ਸਾਰੀ ਰਾਤ ਚਾਹੇ 200 ਕਾਲ ਕਰ ਲਓ, ਜੇ ਕੋਈ ਫੋਨ ਚੱਕ ਲੇ ਤਾਂ ਕਹਿ ਦਿਓ, ਇੱਕ ਸਿੰਗਲ ਕਾਲ ਵੀ। ਇੱਕ ਕੱਲ ਸਿਰਫ ਫਿਊਜ਼ ਲਵਾਉਣ ਲਈ ਐਸਡੀਓ ਸਾਹਿਬ ਨੂੰ ਫੋਨ ਕਰਨਾ ਪਿਆ। ਤੁਸੀਂ ਇਸ ਤੋਂ ਹਿਸਾਬ ਲਾ ਲਓ ਵੀ ਥੱਲੇ ਕੀ ਹੁੰਦਾ ਹੋਣਾ।
ਫਿਰ ਲੱਗ ਗਿਆ ਫਿਊਜ਼?
ਉਹ ਤਾਂ ਲਵਾਇਆ ਜੀ, ਫਿਰ ਕਹਿ ਕੂ ਕੇ ਕਿਸੇ ਤਰ੍ਹਾਂ ਵੀ ਬੰਦਾ ਭੇਜ ਦਿਓ।
ਕਹਿੰਦੇ ਕਿ ਜਿਹਦੀ ਪਹੁੰਚ ਹੈਗੀ ਉਹਦਾ ਕੰਮ ਹੋ ਜਾਊਗਾ।
ਇਹੀ ਹੈ ਜੀ, ਫਿਰ ਇਹ ਤਾਂ ਪੱਕਾ ਹੈ।
ਅਸੀਂ ਪਟਿਆਲਾ ਟੈਲੀਫੋਨ ਕੀਤਾ ਜੀ, ਉਹ ਕਹਿੰਦੇ ਅਸੀਂ ਲੋਡਿੰਗ ਪੂਰੀ ਕਰ ਰਹੇ ਹਾਂ। ਮੈਂ ਕਿਹਾ ਜੀ ਬਿਜਲੀ ਨਹੀਂ ਆ ਰਹੀ, ਕਹਿੰਦੇ ਅਸੀਂ ਜਿਹੜੀ ਘਾਟਾ ਵਾਧਾ ਹੋਇਆ ਵਾ ਉਹ ਅਸੀਂ ਪੂਰਾ ਕਰ ਰਹੇ ਹਾਂ। ਇਹ ਜਵਾਬ ਦਿੱਤੇ ਉਹਨਾਂ ਨੇ ਵੀ ਸਾਨੂੰ ਬੜੀ ਪਰੇਸ਼ਾਨੀ ਹੋ ਰਹੀ ਹੈ, ਰਾਤ ਨੂੰ ਬੜਾ ਮੁਸ਼ਕਲ ਹੋ ਰਿਹਾ ਜੀਣਾ, ਪੈ ਨਹੀਂ ਰਹੇ ਹੈਗੇ ਅਸੀਂ ਸਾਰਿਆਂ ਨੂੰ। ਕਹਿੰਦੇ ਅਸੀਂ ਆਪਣੀ ਲੋਡਿੰਗ ਪੂਰੀ ਕਰ ਰਹੇ ਹਾਂ, ਬਿਜਲੀ ਦੇ ਕੱਟ ਲਾ ਕੇ।
ਸੋ ਵੋਟਾਂ ਦੇ ਵਿੱਚ ਇਹ ਮੁੱਦਾ ਚੁੱਕੂਗੇ ਫਿਰ ਤੁਸੀਂ?
ਵੋਟਾਂ ਦੇ ਵਿੱਚ ਮੁੱਦਾ ਚੁੱਕ ਕੇ ਕਿਆ ਫਾਇਦਾ, ਕੋਈ ਸੁਣਦਾ ਤੇ ਹੈ ਨਹੀਂ।
ਦੂਸਰੀ ਗੱਲ ਇਹ ਹੈ,
ਆਮ ਆਦਮੀ ਪਾਰਟੀ ਨੇ ਕਿਹਾ ਸੀਗਾ ਕਿ 300 ਯੂਨਿਟ ਫ੍ਰੀ ਦੇਵਾਂਗੇ, ਫ੍ਰੀ ਦੇ ਤੇ ਦਿੱਤੇ, ਪਰ ਇਦਾਂ ਦੇ ਫ੍ਰੀ ਦਾ ਕਿਆ ਫਾਇਦਾ? 24 ਘੰਟੇ ਬੱਤੀ ਨਹੀਂ ਹੈ। ਜੇ ਬੱਤੀ ਰਹੂਗੀ ਨਹੀਂ ਤੇ ਫਿਰ ਫ੍ਰੀ ਦਾ ਕੀ ਫਾਇਦਾ ਹੋਏਗਾ? ਜੋ ਵੀ ਆਏਗਾ ਉਹੀ ਇਦਾਂ ਕਰੇਗਾ, ਕੋਈ ਸੁਣਵਾਈ ਤੇ ਹੈ ਨਹੀਂ ਕਿਤੇ। ਆਮ ਬੰਦੇ ਦੀ ਤੇ ਸੁਣਵਾਈ ਰਹੀ ਨਹੀਂ ਕਿਤੇ। ਹੁਣ ਬੀਜੇਪੀ ਨੂੰ ਦੇ ਲਓ, ਆਮ ਆਦਮੀ ਪਾਰਟੀ ਨੂੰ ਦੇ ਲਓ, congress ਨੂੰ ਦੇ ਲਓ, ਆਮ ਆਦਮੀ ਕੋਈ ਵੀ ਆਮ ਬੰਦੇ ਦੀ ਸੁਣਵਾਈ ਤੇ ਇੱਥੇ ਹੈ ਨਹੀਂ। ਆਪਾਂ ਤੇ ਇਦਾਂ ਹੀ ਜੀ ਰਹੇ ਹਾਂ, ਬਸ ਇਦਾਂ ਹੀ ਸਾਡੇ ਹਾਲਾਤਾਂ ਦੇ ਇਹਨਾਂ ਨੂੰ ਛੱਡਿਆ ਹੋਇਆ ਹੈ। ਦੇਖ ਲਓ, ਤੁਸੀਂ ਵੀ ਦੇਖ ਰਹੇ ਹੋ ਕੀ ਹਾਲ ਹੈ। ਇਹ ਦੇਖੋ ਤਾਰਾਂ, ਜੇ ਕਿਤੇ ਫਾਲਟ ਹੋ ਜਾਵੇ ਤੇ ਬਸ ਫਿਰ ਮਰਨਾ ਕੌਣ ਹੈ? ਮਰਾਂਗੇ ਤੇ ਆਪਾਂ ਹੀ।
ਸੋ ਤੁਹਾਨੂੰ ਮਿਲੀ ਹੈ ਜੀ ਪੂਰੀ ਬਿਜਲੀ 300 ਯੂਨਿਟ?
ਨਹੀਂ ਜੀ ਨਹੀਂ, ਮੈਂ ਕਹਿ ਰਿਹਾ ਤੁਸੀਂ ਪੈਸੇ ਲੈ ਲਓ ਪਰ ਬਿਜਲੀ ਤਾਂ ਦੇ ਦਿਓ, ਬਿਜਲੀ ਤਾਂ ਦੇ ਦਿਓ। ਅਬ ਇੱਕ ਵੀ ਇੱਕ ਮੈਂ ਤਾਂ ਸੋਚਿਆ ਸੀ ਪੰਜਾਬ 'ਚ ਬਿਜਲੀ ਫ੍ਰੀ ਹੈਗੀ ਹੈ, ਇੱਥੇ ਤਾਂ ਬਿਜਲੀ ਛੱਡੋ ਬਿਜਲੀ ਆਂਦੀ ਨਹੀਂ ਹੈਗੀ।
ਤਾਂ ਹੀ ਤਾਂ ਫ੍ਰੀ ਹੈ।
ਹਾਂ, ਤਾਂ ਹੀ ਫ੍ਰੀ ਹੈਗੀ ਹੈ, ਸਹੀ ਗੱਲ ਹੈਗੀ ਹੈ। ਹੈ ਜੀ।
ਇੱਕ ਬਾਪੂ ਨਾਲ ਗੱਲ ਕਰਦੇ। ਬਾਪੂ, ਕਿੰਨੀ ਕੁ ਗਰਮੀ ਲੱਗਦੀ ਪਈ ਆ?
ਅਰੇ ਭਾਈ ਗਰਮੀ ਕਿਆ ਕਰੂਗਾ, ਕਦੇ ਸੁਣਦੇ ਆ?
ਸੁਣਦੇ ਨਹੀਂ
ਨਾ। ਵੋਟਾਂ ਪੈ ਗਿਆ, ਬਣ ਗਿਆ ਪੰਜ, ਕਿਆ ਕਰਨਾ ਜੀ, ਗਲੀਆਂ ਬਣਾਉਣੀਆਂ। ਕੋਈ ਲਾਈਟ ਕੋਈ ਨਹੀਂ ਦੇਖਦਾ। ਪਾਣੀ ਭਾਈ ਮੋਟਰ ਖਰਾਬ ਹੋ ਗਈ ਜੀ, ਮਰੀ ਜਾਓ ਸਾਲੇ, ਗਰਮੀ ਮੇਂ ਪਾਣੀ ਨਾ ਨਹੀਂ ਮਿਲਦਾ, ਕੁਛ ਨਹੀਂ ਮਿਲਦਾ।
ਫੇਰ ਵੋਟ ਪਾਉਂਗਾ ਹੁਣ?
ਵੋਟ ਪਾਉਂਗਾ, ਜਿਹੜਾ ਕੋਈ ਕੰਮ ਕਰੂਗਾ ਉਹਨੂੰ ਪਾਉਂਗਾ, ਨਹੀਂ ਪਾਉਂਦਾ ਨਹੀਂ ਹੈ। ਹਾਂ, ਜਦ ਕੋਈ ਕੰਮ ਨਹੀਂ ਕਰਦਾ, 5 ਸਾਲ ਹੋ ਗਏ ਜੀ, ਗਲੀਆਂ ਬਣਾ ਲਓ। ਕੋਈ ਨੌਕਰੀ ਆ ਬਣਨਾ, ਉਹ 5-5 ਹਜ਼ਾਰ ਰੁਪਏ ਪਾਉਂਗੇ ਜੀ ਕਾਪੀ ਮਾ। ਵੋਟਾਂ ਜਿੱਤ ਕੇ ਪੁੱਛਣਾ ਨਹੀਂ ਹੈ ਕੋਈ, ਪੁੱਛਦਾ ਕੋਈ ਨਹੀਂ ਪੁੱਛਦਾ।
ਸੋ ਗਗਨਮਾਨ ਦਾ ਇਲਾਕਾ ਹੈਗਾ ਆ, ਕਦੇ ਆਈ ਨਹੀਂ ਇੱਥੇ?
ਸਾਹਿਬ, ਅਸੀਂ ਉਹੀ ਬੇਨਤੀ ਕਰਨੀ ਸੀ ਵੀ ਮੰਤਰੀ ਗਗਨਮਾਨ ਨੂੰ ਅਸੀਂ ਬੇਨਤੀ ਕਰਦੇ ਹੈਗੇ ਵੀ ਸਾਡੇ ਹਾਲਾਤ ਹੈ ਜਿਹੜੇ ਬਿਜਲੀ ਬਿਨਾਂ ਕੱਟਾਂ ਨੇ ਬੜਾ ਪਰੇਸ਼ਾਨ ਕਰੇ ਵੇ ਆ ਇੱਧਰ, ਉਹ ਸਾਨੂੰ ਮਤਲਬ ਇਹ ਤੋਂ ਰਾਹਤ ਦਿਲਾਵੇਂ, ਉਹ ਮਤਲਬ ਮੌਜੂਦਾ ਮੰਤਰੀ ਸਾਹਿਬਾਨ ਹੈ ਸਾਡੀ ਬੇਨਤੀ।
ਗਗਨਮਾਨ ਜਦੋਂ ਐਮਐਲਏ ਜਿੱਤੀ ਹੈ, ਅੱਜ ਤੱਕ ਕਿਸੇ ਗਲੀ ਫੇਰਾ ਨਹੀਂ ਪਾਇਆ ਉਹਨੇ। ਮੰਤਰੀ ਬਣ
ਪਰ ਉਹ ਤਾਂ ਕਹਿੰਦੇ ਮੈਂ ਲੋਕਾਂ ਦੀ ਬੜੀ ਹਮਦਰਦੀ ਹਾਂ।
ਬੈਠਾ, ਉਹਨੂੰ ਬੁਲਾ ਲਓ।
ਆਈ ਨਹੀਂ।
ਨਹੀਂ, ਗਗਨਮਾਨ ਨੂੰ ਬੁਲਾ ਲਓ, ਸਾਡੇ ਸਾਹਮਣੇ ਬੁਲਾ ਲਓ।
ਅੱਛਾ।
ਅਸੀਂ ਇਹਨੂੰ
ਜਿੱਤਣ ਤੋਂ ਪਹਿਲਾਂ ਨੁੱਕੜ ਮੀਟਿੰਗਾਂ ਕਰਦੇ ਤੇ ਉਰੇ ਆ ਰਹੇ ਤੇ ਅਸੀਂ ਉੱਥੇ ਸਾਰੇ ਇਕੱਠੇ ਹੋ ਕੇ ਜਾਂਦੇ ਤੇ ਮਹਾ ਮੂੜੀ ਖੈੜ ਇੱਕ ਚੰਡੀਗੜ੍ਹ ਦਾ ਮੂੰਹ ਮੱਥਾ ਹੈ, ਇਹਨੂੰ ਚੰਗੀ ਤਰ੍ਹਾਂ ਸਵਾਰ ਦਿਓ ਤਾਂ ਕਿ ਲੋਕਾਂ ਨੂੰ ਮਤਲਬ ਪਤਾ ਲੱਗੇ ਵੀ ਹਾਂ ਇਹ ਚੰਡੀਗੜ੍ਹ ਦੇ ਲਾਗ ਹੈ।
ਨੁੱਕੜ ਮੀਟਿੰਗਾਂ।
ਉਹੋ ਜਿਹਾ ਸ਼ਹਿਰ, ਇਹਨੂੰ ਮਾਡਰਨ ਸ਼ਹਿਰ ਬਣਾ ਦਿਓ। ਮੁੜ ਕੇ ਉਹ ਆਈ ਨਹੀਂ ਹੈਗੀ।
ਫੇਰ ਬੜਾ ਮੁਸ਼ਕਲ ਹੋ ਗਿਆ ਹੁਣ। ਮਤਲਬ ਉਹਨਾਂ ਨੂੰ ਇਹ ਹੈ ਵੀ ਹੜ੍ਹ ਵੀ ਆਉਂਦੇ ਉਰੇ, ਹੜ੍ਹ ਵੀ, ਪਾਣੀ ਵੀ ਬਹੁਤ ਆਉਂਦਾ। ਇਹ ਇਲਾਕੇ ਦੇ ਲੋਕ ਆ ਜਿਹੜੇ ਬਹੁਤ ਮਤਲਬ ਹੜ੍ਹਾਂ ਨੇ ਮਾਰ ਕਰਿਆ ਹੋਇਆ ਇਹਨਾਂ ਨੂੰ। ਜਾਂ ਬਰਸਾਤ ਪੈਂਦੀ ਹੈ, ਕੋਈ ਇਲਾਜ ਨਹੀਂ ਹੈ, ਘਰਾਂ ਵਿੱਚ ਪਾਣੀ ਵੜ ਜਾਂਦੇ ਆ ਇੰਨੇ ਇੰਨੇ ਗੋਡੇ। ਉਹਨਾਂ ਨਾਲ ਟੁੱਲੂ ਪੰਪਾਂ ਨਾਲ ਪਾਣੀ ਕੱਢਦੇ ਉਰੇ ਘਰਾਂ ਦੇ ਵਿੱਚ। ਇੱਕ ਇੱਕ ਬਿਮਾਰੀ ਨਹੀਂ, ਬਿਜਲੀ ਦੀ ਮਤਲਬ ਬਹੁਤ ਆ, ਦੂਜੀ ਬਿਜਲੀ
ਜਿਹੜੇ ਪੰਪ ਨੇ ਬੜੇ ਕਮੇਟੀ ਵਾਲੇ ਲਿਆ ਕੇ ਟਰੈਕਟਰ ਨਾਲ ਉਹ ਪਾਣੀ ਕਢਾਉਂਦੇ ਆ, ਫਿਰ ਇੰਨੇ ਨਾ ਪਾਣੀ ਹੁੰਦਾ ਇੱਥੇ ਤੇ ਇੱਥੇ ਪਾਣੀ।
ਫਿਰ ਤਾਂ ਬਿਮਾਰੀਆਂ ਵੀ ਵਾਧੂ ਲੱਗਦੀਆਂ ਹੋਣੀਆਂ।
ਇਹ ਤਾਂ ਬਿਮਾਰ ਆ ਲੋਕ, ਸਾਰੇ ਬਿਮਾਰ ਪਏ।
ਆਪਣੇ ਜੇਬ 'ਚ ਪੈਸੇ ਲਾਉਣੇ ਉਹਨੇ, ਗਗਨ ਵਾਲਾ ਥੋੜੇ ਪੈਸੇ ਲਾਉਣੇ ਉੱਥੇ। ਹਾਂਜੀ।
ਅੱਛਾ, ਜਦੋਂ ਬਰਸਾਤ ਆਉਂਦੀ ਹੈ ਫਿਰ ਕਹਿੰਦੇ ਕਿ ਮਕਾਨ ਉੱਚੇ ਚੱਕ ਲਓ, ਹੈ ਸੀਵਰੇਜ ਨਹੀਂ ਪਾਉਂਦੇ?
ਨਾ, ਸਿਲਵਰ ਤਾਂ ਪਾਈ ਵੀ ਆ ਜਿਹੜਾ ਦੇਖੋ ਜੀ, ਮੇਰੀ ਗੱਲ ਸੁਣੋ, ਜਿੰਨਾ ਵੀ ਪਾਣੀ ਨਾ ਸਾਰਾ ਪਾਣੀ ਉਹਨੇ ਆਉਂਦਾ। ਆਹ ਛੋਟੀ ਜਿਹੀ ਇੱਕ ਗਲੀ ਆ, ਸਾਰਾ ਪਾਣੀ ਉਹਨੇ ਨੂੰ ਕੱਢਿਆ ਪਿਆ। ਉਹਨੇ ਵੀ ਕਹਿ ਦਿਆ ਜਿਹੜਾ ਵੋਟਾਂ ਦਾ ਖੜਿਆ।
ਇੱਥੇ ਦੇਸੂ ਮਾਜਰਾ ਦਾਊਂ ਦਾ ਪਾਣੀ ਉਰੇ ਨੂੰ ਲੰਘਦਾ, ਉਧਰ ਤੇ ਵੀ ਪਾਣੀ ਆਉਂਦਾ, ਉਧਰ ਤੇ ਵੀ ਦਾਊਂ ਤੇ ਇੱਧਰ ਨੂੰ ਆਉਂਦਾ ਹੈ। ਦੇਸੂ ਮਾਜਰਾ, ਛੱਜੂ ਮਾਜਰੇ ਦਾ ਪਾਣੀ ਇੱਧਰ ਨੂੰ ਆਉਂਦਾ ਹੈ। ਜੀ। ਪਹਿਲਾਂ ਹੁਣ ਤਾਂ ਚਲੋ ਕੰਧ ਹੋ ਗਈ, ਇੱਧਰ ਦਾ ਪਾਣੀ ਰੁਕ ਗਿਆ ਹੈਗਾ, ਪਰ ਇੱਧਰ ਤੋਂ ਬਹੁਤ ਪਾਣੀ ਆਉਂਦਾ, ਇੱਧਰ ਤੇ ਬਹੁਤ ਪਾਣੀ ਆਉਂਦਾ। ਇੱਕ ਤਾਂ ਇਲਾਕਾ ਇਹ ਜਿਹੜਾ ਪਿੰਡ ਹੈਗਾ ਪਾਣੀ ਨੇ ਮਾਰ ਲਿਆ, ਦੂਜਾ ਬਿਜਲੀ ਦੇ ਕੱਟਾਂ ਨੇ ਮਾਰ ਲਿਆ। ਅਸੀਂ ਮੰਤਰੀ ਸਾਹਿਬ ਨੂੰ ਬੇਨਤੀ ਕਰੂੰਗੇ, ਉਹ ਜਦੋਂ ਮਤਲਬ ਅਸੀਂ ਉਹਨੂੰ ਜਿਤਾ ਕੇ ਭੇਜਿਆ, ਉਹਨਾਂ ਨੇ ਮੁੜ ਕੇ ਮਹੱਲੇ ਦੀ ਸਾਰ ਨਹੀਂ ਲਈ ਹੈਗੀ, ਆਏ ਹੀ ਨਹੀਂ ਹੈਗੇ ਵੀ ਤੁਸੀਂ ਕਿਹੜੀ ਦੁੱਖ ਤਕਲੀਫ ਵਿੱਚ ਹੈਗੇ। ਉਹਨਾਂ ਨੂੰ ਤਾਂ ਵੋਟਾਂ ਦਾ ਹੁੰਦਾ ਬਸ, ਵੋਟ ਸਾਨੂੰ ਪਾ ਦਿਓ, ਸਾਡਾ ਫੇਰ ਕੋਈ ਮਤਲਬ ਨਹੀਂ ਰਹਿਣਾ ਤੁਹਾਡੇ ਨਾਲ।
ਤੇ ਹੁਣ ਜਦੋਂ ਫੇਰੀਆਂ ਸ਼ੁਰੂ ਹੋਣਗੀਆਂ, ਸਵਾਲ ਜਵਾਬ ਕਰੋਗੇ ਜਿਹੜੇ ਲੀਡਰ ਆਉਣਗੇ ਵੋਟਾਂ
ਕਰੂੰਗੇ ਵੀ ਤੁਸੀਂ ਮੁੜ ਕੇ ਕਿਉਂ ਨਹੀਂ ਆਏ ਹੈਗੇ? ਅਸੀਂ ਉਹਦਾ ਬਿਜਲੀ ਦੇ ਕੱਟਾਂ ਨੇ ਮਾਰ ਲਏ, ਪਾਣੀ ਨੇ ਮਾਰ ਲਏ, ਸਾਡਾ ਕੋਈ ਸਵਾਰੇ ਹੀ ਨਹੀਂ ਹੈਗਾ।
ਜਦ ਬਦਕਿਸਮਤੀ ਹੈ ਕਿ ਆਜ਼ਾਦੀ ਤੋਂ ਇੰਨਾ ਸਮਾਂ ਬਾਅਦ ਵੀ ਆਪਾਂ ਗਲੀਆਂ ਨਾਲੀਆਂ ਦੇ ਉੱਪਰ ਫਸੇ ਹੋਏ ਹਾਂ।
ਯੈਸ, ਇਹ ਤਾਂ ਬਹੁਤ ਬਹੁਤ ਜ਼ਿਆਦਾ ਬਦਕਿਸਮਤੀ ਹੈ। ਅਸੀਂ ਤਾਂ ਕਹਤੇ ਵੀ ਆਜ਼ਾਦੀ ਮਿਲੀ, ਆਜ਼ਾਦੀ ਨਹੀਂ, ਇਹ ਤਾਂ ਬਰਬਾਦੀ ਹੋ ਗਈ। ਬੰਦਿਆਂ ਨੂੰ ਜਿਹੜੇ ਘਰਾਂ ਦਾ ਵਿੱਚ ਪਾਣੀ ਵੜ ਗਿਆ, ਉੱਥੇ ਸੱਪ ਵੀ ਵੜਦੇ ਵਿੱਚ। ਬੱਚਿਆਂ ਨੂੰ ਕਿਸੇ ਨੂੰ ਗੋਡੇ ਗੋਡੇ ਪਾਣੀ ਹੁੰਦਾ ਘਰਾਂ ਦੇ ਵਿੱਚ, ਇੱਧਰ ਇੱਧਰ ਟੁੱਲੂ ਪੰਪਾਂ ਗੱਲ ਪਾਣੀ ਕੱਢਦੇ ਆ, ਸਾਰਾ ਵੜ ਜਾਂਦਾ। ਫਿਰ ਇਸ ਪੋਜੀਸ਼ਨ ਵਿੱਚ ਜੀਣਾ ਤੁਸੀਂ ਦੱਸੋ ਕਿਆ ਜ਼ਿੰਦਗੀ ਹੈ? ਫਿਰ ਸਾਫ਼ ਪਾਣੀ ਨਹੀਂ ਆ ਰਿਹਾ ਹੈਗਾ। ਹੁਣ ਵੀ ਜਿਹੜੇ ਟਿਊਬਵੈੱਲ ਲਾਏ ਵੇ ਹੈ, 35-36 ਲੱਖ ਰੁਪਈਆ ਉਹਨਾਂ ਦਾ ਇੱਕ ਟਿਊਬਵੈੱਲ ਦਾ ਦਿੰਦੇ ਆ ਲਾਉਣ ਦਾ। ਨਗਰ ਕੌਂਸਲ ਨਹੀਂ ਦੇਖਦੀ ਵੀ ਅਸੀਂ ਇੰਨਾ ਪੈਸਾ ਪਬਲਿਕ ਦਾ ਦੇ ਰਹੇ ਉਹਨਾਂ ਨੂੰ ਵੀ ਇਹਨਾਂ ਦੇ ਪਾਣੀ ਸਾਫ਼ ਆ ਰਿਹਾ। ਹੁਣ ਤੱਕ ਪਾਣੀ ਸਾਫ਼ ਨਹੀਂ ਆ ਰਿਹਾ ਇੱਧਰ ਤੇ, ਕਾਲਾ ਪਾਣੀ ਆਉਂਦਾ, ਉਹ ਪੀ ਪੀ ਕੇ ਅਸੀਂ ਬਿਮਾਰ ਹੋ ਜੂਗੇ। ਬਹੁਤੇ ਇਲਾਕਿਆਂ ਪਿੰਡਾਂ ਦੇ ਵਿੱਚ ਪਾਣੀ ਪੀ ਕੇ ਲੋਕ ਮਰ ਗਏ ਹੈ। ਪਾਣੀ ਇੱਕ ਸਭ ਤੋਂ ਬੜੀ ਚੀਜ਼ ਹੈ ਜਿਹੜਾ ਅੰਦਰ ਨੂੰ ਸਾਫ਼ ਕਰਦੀ ਹੈ ਤੇ ਗੰਦ ਮੰਦ ਨੂੰ ਸਾਤੇ ਬਾਹਰ ਕੱਢਦੀ ਹੈ। ਉਹੀ ਪਾਣੀ ਅਸੀਂ ਗੰਦਾ ਪੀਣ ਲਈ, ਨਹਾਉਣ ਲਈ, ਕੱਪੜੇ ਧੋਣ ਲਈ ਯੂਜ਼ ਕਰ ਰਹੇ ਹਾਂ। ਸਾਡੀ ਜ਼ਿੰਦਗੀ ਬਹੁਤ ਹੀ ਪਾਣੀ ਬਿਨਾਂ ਬਹੁਤ ਹੀ ਨਰਕਾਂ ਭਰੀ ਹੈ।
ਸੋ ਉਮੀਦ ਹੈ ਕਿ ਕੁਝ ਹੱਲ ਹੋ ਸਕਦਾ?
ਹੱਲ ਤਾਂ ਇਹ ਜੇ ਮੰਤਰੀ ਸਾਹਿਬ ਧਿਆਨ ਦੇਣਗੇ ਤਾਂ ਹੀ ਆ। ਹੁਣ ਅਸੀਂ ਹੱਲ ਕਿਆ ਕਰ ਸਕਦੇ ਹਾਂ? ਟਿਊਬਵੈੱਲ ਜਿਹੜਾ ਲਾਇਆ ਹੈ, ਪਬਲਿਕ ਦਾ ਪੈਸਾ 35-36 ਲੱਖ ਰੁਪਈਆ ਦਿਆ, ਇਹਨਾਂ ਨੂੰ ਸੋਚਣਾ ਚਾਹੀਦਾ ਤਾਂ ਨਗਰ ਕੌਂਸਲ ਨੂੰ, SDM ਸਾਹਿਬ ਹੈਗੇ ਤੇ EO ਸਾਹਿਬ ਹੈਗਾ, ਹੋਰ SO ਸਾਹਿਬ ਹੈਗਾ, ਉਹਨਾਂ ਨੂੰ ਚਾਹੀਦਾ ਤਾਂ ਵੀ ਹਾਂ ਪੈਸਾ ਦੇਣ ਤੋਂ ਪਹਿਲਾਂ ਵੀ ਪਾਣੀ ਵੀ ਸਾਫ਼ ਆ ਰਿਹਾ ਇਹਦਾ।
ਪਾਣੀ ਸਾਫ਼ ਨਹੀਂ ਆ ਰਿਹਾ, ਲੋਕ ਪੀਣ ਲਈ ਮਜਬੂਰ ਹੈਗੇ, ਕਿਆ ਕਰੇ? ਪਾਣੀ ਬਿਨਾਂ ਮਰ ਮਰ ਜਾਂਦਾ ਬੰਦਾ। ਜੇ ਦੂਆ ਪਾਣੀ, ਗੰਦਾ ਪਾਣੀ ਪੀਂਦੇ ਹਾਂ ਤਾਂ ਵੀ ਮਰਦਾ। ਸਾਡਾ ਤਾਂ ਮਤਲਬ ਜੀਵਨ ਆ ਬਹੁਤ ਨਰਕ ਹੋਇਆ ਪਿਆ ਇਸ ਕਰਕੇ।
ਇਹ ਤੁਹਾਨੂੰ ਗਰਾਊਂਡ ਰਿਐਲਿਟੀ ਦਿਖਾਈ ਹੈ ਕਿ ਜਿਹੜੇ ਦਾਅਵੇ ਨੇ ਉਹਨਾਂ ਤੋਂ ਅਸਲੀਅਤ ਕਿਤੇ ਪਰੇ ਹੈਗੀ ਹੈ। ਬਿਜਲੀ ਪਾਣੀ ਦੀ ਸਮੱਸਿਆ ਹੈਗੀ ਹੈ, ਤਿੰਨ ਤੋਂ ਜ਼ਿਆਦਾ ਸਮਾਂ ਦਿਨ ਦਾ ਸਮਾਂ ਹੋ ਚੁੱਕਿਆ ਹੈ, ਨਾ ਇੱਥੇ ਬਿਜਲੀ ਪੂਰੀ ਤਰ੍ਹਾਂ ਦੇ ਨਾਲ ਆ ਰਹੀ ਹੈ। ਜੇਕਰ ਬੱਤੀ ਦੀ ਗੱਲ ਕਰੀਏ ਤਾਂ ਵੋਲਟੇਜ ਘੱਟ ਹੋਣ ਕਰਕੇ ਕਈ ਲੋਕਾਂ ਦੇ ਘਰਾਂ ਦਾ ਸਮਾਨ ਵੀ ਸੜ ਚੁੱਕਿਆ ਹੈ ਤੇ ਨਾਲ ਹੀ ਜਿਹੜੀਆਂ ਕਿ ਪਾਣੀ ਦੀ ਕਿੱਲਤ ਕਰਕੇ ਲੋਕ ਕਾਫੀ ਜ਼ਿਆਦਾ ਮੁਸ਼ਕਿਲ ਭਰੇ ਹਾਲਾਤਾਂ ਦੇ ਵਿੱਚ ਆਪਣਾ ਗੁਜ਼ਾਰਾ ਕਰ ਰਹੇ ਨੇ। ਅਜਿਹੇ ਦੇ ਵਿੱਚ ਅਸੀਂ ਵੀ ਅਪੀਲ ਕਰਾਂਗੇ ਅਨਮੋਲ ਗਗਨ ਮਾਨ, ਜੋ ਕਿ ਮੰਤਰੀ ਨੇ ਪੰਜਾਬ ਦੇ, ਕਿ ਆਪਣੇ ਇਲਾਕੇ ਦੇ ਵਿਕਾਸ ਦੇ ਵੱਲ ਧਿਆਨ ਦੇਣ ਤਾਂ ਕਿ ਜਿਹੜੇ ਲੋਕ ਸਮੱਸਿਆਵਾਂ ਨੇ ਉਹਨਾਂ ਦਾ ਹੱਲ ਹੋ ਸਕੇ। ਵਧੇਰੇ ਅਪਡੇਟ ਲਈ ਜੁੜੇ ਰਹੋ ਹਮਦਰਦ ਟੀਵੀ ਨਾਲ। ਕੈਮਰਾ ਪਰਸਨ ਮੋਹਨ ਦੇ ਨਾਲ ਪਰਵਿੰਦਰ, ਖਰੜ।